ਦੇਖੋ, ਲਗਭਗ 2 ਮਹੀਨੇ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਤਾਕਤਵਰ ਮੁਹਿੰਮ ਜਿਹੜੀ ਆ ਉਹ ਪੰਜਾਬ ਸ਼ੁਰੂ ਕੀਤੀ ਗਈ। ਇੱਕ ਬਹੁਤ ਵੱਡੀ ਲੜਾਈ ਜਿਹੜੀ ਆ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਅੰਦਰ ਉਹਦੀ ਸ਼ੁਰੂਆਤ ਹੋਈ। ਬੇਸ਼ੱਕ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਨਸ਼ਿਆਂ ਨੂੰ ਖਤਮ ਕਰਨ ਲਈ ਪੂਰਾ ਜ਼ੋਰ ਲਾ ਰਹੀ ਸੀ, ਪਰ ਲੇਕਿਨ ਹੁਣ ਜਿਹੜਾ ਉਹ ਅੰਤਿਮ ਦੌਰ ਦੇ ਅੰਦਰ ਉਹ ਲੜਾਈ ਸ਼ਾਮਲ ਹੋਈ ਆ। ਸੋ ਉਸ ਦੇ ਤਹਿਤ ਅਸੀਂ ਵਿਲੇਜ ਡਿਫੈਂਸ ਕਮੇਟੀਆਂ, ਵਾਰਡ ਡਿਫੈਂਸ ਕਮੇਟੀਆਂ, ਪਿੰਡਾਂ ਦੇ ਸਰਪੰਚ, ਪੰਚ, ਨੰਬਰਦਾਰ, ਐਮਸੀ ਸਾਹਿਬਾਨ, ਸਾਡੇ ਚੁਣੇ ਹੋਏ ਨੁਮਾਇੰਦੇ ਐਮਐਲਏ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ, ਸਾਰੇ ਇਕਜੁੱਟ ਹੋ ਕੇ ਪ੍ਰਸ਼ਾਸਨ ਦੇ ਨਾਲ ਲੱਗੇ ਆ, ਸਾਡੇ ਅਧਿਕਾਰੀ, ਪੁਲਿਸ ਅਧਿਕਾਰੀ ਦੇ ਨਾਲ ਲੱਗੇ ਆ, ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਹੋਵੇ। ਅੱਜ ਉਸੇ ਲੜੀ ਦੇ ਤਹਿਤ ਪਟਿਆਲਾ 'ਚ ਅਸੀਂ ਜਿਹੜਾ ਜਿੰਨੇ ਸਾਡੇ ਵਲੰਟੀਅਰ ਨੇਗੇ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਨੇਗੀਆਂ ਜਾਂ ਵਾਰਡ ਡਿਫੈਂਸ ਕਮੇਟੀਆਂ ਨੇਗੀਆਂ, ਉਹਨਾਂ ਸਾਰੇ ਮੈਂਬਰ ਸਾਹਿਬਾਨ ਨੂੰ ਅਸੀਂ ਸਹੁੰ ਚੁਕਾਉਣ ਲਈ ਪਹੁੰਚੇ ਹਾਂ ਤਾਂ ਕਿ ਉਹਨਾਂ ਨੂੰ ਹੋਰ ਲਾਮਬੰਦ ਕੀਤਾ ਜਾਵੇ, ਕਿਉਂਕਿ ਅੱਜ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਆ ਪੰਜਾਬ ਦੇ ਅੰਦਰ, ਉਹ ਇੱਕ ਲੋਕ ਲਹਿਰ ਬਣ ਚੁੱਕੀ ਆ। ਅੱਜ ਆਪ ਮੁਹਾਰੇ ਲੋਕ ਜਿਹੜਾ ਉਹ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇਗੇ, ਪੁਲਿਸ ਦਾ ਸਾਥ ਦੇ ਰਹੇ ਨੇਗੇ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਥ ਦੇ ਰਹੇ ਨੇਗੇ, ਕਿਉਂਕਿ ਹਰ ਇੱਕ ਮਨੁੱਖ ਚਾਹੁੰਦਾ ਗਾ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਹੋਵੇ। ਪੁਰਾਣੇ ਸਮਿਆਂ ਦੇ ਅੰਦਰ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਨਸ਼ਿਆਂ ਦੇ ਬੀਜ ਜਿਹੜੇ ਨੇ ਉਹ ਪੰਜਾਬ 'ਚ ਬੀਜੇ ਗਏ। ਉਸ ਸਮੇਂ ਸਾਡੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਨਸ਼ਿਆਂ ਦੀ ਨੀਂਹ ਜਿਹੜੀ ਆ ਉਹ ਪੰਜਾਬ 'ਚ ਰੱਖੀ ਔਰ ਉਸ ਨੂੰ ਵਧਾ ਫੁਲਾ ਕੇ ਅੱਗੇ ਜਿਹੜਾ ਉਹਨੂੰ ਪਾਣੀ ਪਾਇਆ ਉਹ ਕਾਂਗਰਸ ਪਾਰਟੀ ਨੇ। ਪਰ ਲੇਕਿਨ ਪੰਜਾਬ ਦੇ ਲੋਕਾਂ ਨੇ ਸਾਡੀ ਡਿਊਟੀ ਲਾਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਡਿਊਟੀ ਲਾਈ ਆ, ਆਮ ਆਦਮੀ ਪਾਰਟੀ ਦੀ ਡਿਊਟੀ ਲਾਈ ਆ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਖੁਦ ਇਸ ਮੁਹਿੰਮ ਨੂੰ ਸਿੱਧਾ ਉਹ ਇਹ 'ਤੇ ਨਜ਼ਰ ਰੱਖੀ ਹੋਈ ਆ, ਆਪ ਵਾਚ ਕਰਦੇ ਨੇ, ਹਰ ਰੋਜ਼ ਦੀਆਂ ਮੀਟਿੰਗਾਂ ਦੇਖਦੇ ਨੇਗੇ, ਕਿੱਥੇ ਕੀ ਪ੍ਰਬੰਧ ਹੋਣਾ ਚਾਹੀਦਾ ਉਹ ਕਰਦੇ ਨੇ, ਤਾਂ ਕਿ ਪੰਜਾਬ ਜਿਹੜਾ ਦੇਸ਼ ਦਾ ਪਹਿਲਾ ਸੂਬਾ ਬਣੇ ਜਿਹੜਾ ਨਸ਼ਾ ਮੁਕਤ ਹੋਵੇ ਔਰ ਪੰਜਾਬ ਪਹਿਲਾ ਸੂਬਾ ਬਣੇ ਜਿਹਦੇ ਅੰਦਰ ਕੋਈ ਨਸ਼ਾ ਤਸਕਰ ਨਾ ਬਚੇ। ਇਸੇ ਗੱਲ ਕਰਕੇ ਨਸ਼ਾ ਤਸਕਰਾਂ ਦੇ ਹੌਸਲੇ ਤੋੜੇ ਜਾ ਰਹੇ ਨੇ, ਉਹਨਾਂ ਦੇ ਘਰ ਤੋੜੇ ਜਾ ਰਹੇ ਨੇਗੇ, ਜਿਹੜੀ ਉਹਨਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਇੱਕ ਮੁਹਿੰਮ ਜਿਹੜੀ ਆ ਉਹ ਹੁਣ ਸਿਖਰਾਂ ਤੇ ਆ, ਹੁਣ ਜਿਹੜਾ ਨਸ਼ਿਆਂ ਦਾ ਅੰਤ ਬਿਲਕੁਲ ਨੇੜੇ ਹੈਗਾ ਔਰ ਪੰਜਾਬ ਦੇ ਲੋਕਾਂ ਨੇ ਇਹ ਗੱਲ ਪੱਕੀ ਠਾਣ ਲਈ ਕਿ ਪੰਜਾਬ ਚੋਂ ਨਸ਼ੇ ਖਤਮ ਕਰਨੇ ਨੇ, ਕਿਉਂਕਿ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਸੂਰਵੀਰ ਯੋਧਾਵਾਂ ਦੀ ਧਰਤੀ ਆ, ਜਿੱਥੇ ਵੱਡੇ ਵੱਡੇ ਸੂਰਵੀਰ ਪੈਦਾ ਹੋਏ ਨੇਗੇ, ਜਿੱਥੇ ਬਹੁਤ ਬਹੁਤ ਵੱਡੇ ਵੱਡੇ ਧਾਰਮਿਕ ਲੀਡਰ ਪੈਦਾ ਹੋਏ ਨੇਗੇ, ਧਾਰਮਿਕ ਸਾਡੇ ਸੰਤ ਪੈਦਾ ਹੋਏ ਨੇਗੇ ਔਰ ਇਸ ਧਰਤੀ ਉੱਤੇ ਮੈਂ ਸਮਝਦਾ ਨਸ਼ਿਆਂ ਦਾ ਕੋਈ ਕੰਮ ਨਹੀਂ ਹੈਗਾ। ਸੋ ਮੈਂ ਸਮਝਦਾ ਹੁਣ ਇਹ ਲੜਾਈ ਜਿਹੜੀ ਆ ਉਹ ਫੈਸਲਾਕੁਨ ਦੌਰ 'ਚ ਔਰ ਆਖਰੀ ਦੌਰ 'ਚ ਜਿਹੜੀ ਆ ਸ਼ਾਮਲ ਹੋ ਚੁੱਕੀ ਆ। ਅਸੀਂ ਬੜੀ ਬੜੀ ਜਲਦੀ ਜਿਹੜਾ ਉਹ ਨਸ਼ਿਆਂ ਉੱਤੇ ਜਿੱਤ ਪ੍ਰਾਪਤ ਕਰਾਂਗੇ।
ਚੀਮਾ ਸਾਹਿਬ, ਔਰ ਜਿਵੇਂ ਤੁਸੀਂ ਦੱਸਿਆ ਪਿੰਡਾਂ 'ਚ, ਸ਼ਹਿਰਾਂ 'ਚ, ਕਾਲਜ ਤੇ ਜਿਹੜੀ ਯੂਨੀਵਰਸਿਟੀਆਂ 'ਚ ਵੀ ਲੱਗਦਾ ਕੋਈ ਇਸ ਤਰ੍ਹਾਂ ਦੀਆਂ ਕਮੇਟੀਆਂ ਬਣਾਉਣੀ ਚਾਹੀਦੀਆਂ, ਕਿਉਂਕਿ ਇੱਥੋਂ ਬਹੁਤ ਜ਼ਿਆਦਾ ਜਿਹੜਾ ਹੈਗਾ।
ਬਿਲਕੁਲ, ਸਾਡਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਸਾਡੇ ਚਾਹੇ ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇਗੀਆਂ, ਯਾਨੀ ਵਿੱਦਿਅਕ ਅਦਾਰੇ ਨੇਗੇ, ਚਾਹੇ ਉਹ ਮੈਡੀਕਲ ਦੇ ਨੇ, ਚਾਹੇ ਉਹ ਆਰਟਸ ਦੇ ਨੇ ਜਾਂ ਇੰਜੀਨੀਅਰ ਨੇਗੇ, ਸਾਰੇ ਵਿੱਦਿਅਕ ਅਦਾਰਿਆਂ ਦੇ ਅੰਦਰ ਵੀ ਲੋਕ ਲਹਿਰ ਖੜ੍ਹੀ ਕੀਤੀ ਜਾ ਰਹੀ ਹੈ ਔਰ ਵੱਡੀਆਂ ਜਿਹੜੀਆਂ ਸ਼ਹਿਰਾਂ ਦੀਆਂ ਰੈਲੀਆਂ ਨੇਗੀਆਂ ਹੋ ਰਹੀਆਂ ਨੇਗੀਆਂ, ਬੱਚੇ ਪਾਰਟੀਸਪੇਟ ਕਰ ਰਹੇ ਨੇਗੇ ਜਾ ਕੇ, ਮੈਰਾਥਨ ਜਿਹੜੀਆਂ ਮੈਰਾਥਨ ਹੋ ਰਹੀਆਂ ਨੇਗੀਆਂ ਸ਼ਹਿਰਾਂ ਦੇ ਅੰਦਰ, ਉਹਨਾਂ ਮੈਰਾਥਨ ਦੇ ਅੰਦਰ ਜਿਹੜਾ ਹੈਗਾ ਡਰੱਗ ਦੇ ਅਗੇਂਸਟ, ਨਸ਼ਿਆਂ ਦੇ ਅਗੇਂਸਟ ਸੁਨੇਹਾ ਜਿਹੜਾ ਉਹ ਹਰ ਘਰ ਘਰ ਪਹੁੰਚਾਇਆ ਜਾ ਰਿਹਾ ਹੈਗਾ।
ਪ੍ਰਤਾਪ ਸਿੰਘ ਬਾਜਵਾ ਲਗਾਤਾਰ ਇਹੀ ਆਰੋਪ ਲਾਉਂਦੇ ਵੀ ਬੜੇ ਮਛਲੀਆਂ ਤੱਕ ਕਦ ਜਿਹੜਾ ਪਹੁੰਚਣਗੇ, ਕਦੋਂ ਵੱਡੀ ਜਿਹੜੀ ਮਛਲੀਆਂ ਦੇ ਘਰ ਢਾਏ ਜਾਣਗੇ? ਕੋਈ ਲੱਗਦਾ ਕੋਈ ਹੈ ਪਾਈਪਲਾਈਨ 'ਚ ਵੱਡੀ ਮਛਲੀਆਂ?
ਦੇਖੋ, ਬਾਜਵਾ ਸਾਹਿਬ ਦੇ ਸਮੇਂ ਜਦੋਂ ਉਹਨਾਂ ਦੀ ਕਾਂਗਰਸ ਪਾਰਟੀ ਸੀ ਪੰਜਾਬ ਦੇ ਅੰਦਰ, ਉਸ ਸਮੇਂ ਰੱਜ ਕੇ ਪੰਜਾਬ 'ਚ ਨਸ਼ਾ ਵੇਚਿਆ ਗਿਆ, ਰੱਜ ਕੇ ਪੰਜਾਬ ਨੂੰ ਬਰਬਾਦ ਕਰਨ ਦਾ ਯਤਨ ਕੀਤਾ। ਉਦੋਂ ਬਾਜਵਾ ਸਾਹਿਬ ਬੜੇ ਨਜ਼ਾਰੇ ਲੈਂਦੇ ਸੀਗੇ, ਉਦੋਂ ਉਹਨਾਂ ਨੇ ਇੱਕ ਵੀ ਸਟੈਪ ਨਹੀਂ ਚੱਕਿਆ ਗਿਆ। ਹੁਣ ਲਗਾਤਾਰ ਚਾਹੇ ਮਛਲੀ ਛੋਟੀ ਆ ਚਾਹੇ ਵੱਡੀ ਆ, ਕਿਸੇ ਵੀ ਮਛਲੀ ਨੂੰ ਬਖਸ਼ਿਆ ਨਹੀਂ ਜਾਊਗਾ, ਸਭ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਵੱਡੇ ਮਗਰਮੱਛਾਂ ਦੇ ਬੁਲਡੋਜ਼ਰ ਬਾਹਰ ਕਹਿੰਦੇ ਖੜੇ ਹੋ ਗਏ ਆ, ਭਗਵੰਤ ਮਾਨ ਸਾਹਿਬ ਖੁਦ ਹੀ ਕਹਿ ਰਹੇ ਨੇਗੇ, ਕਦੋਂ ਤੱਕ ਇਹ ਬੁਲਡੋਜ਼ਰ ਚੱਲਣਗੇ?
ਬਿਲਕੁਲ, ਬੜੀ ਜਲਦੀ ਦੇਖੋਗੇ ਕਿ ਵੱਡੇ ਵੱਡੇ ਜਿਹੜੇ ਨਸ਼ਾ ਤਸਕਰ ਨੇਗੇ, ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਤੁਹਾਨੂੰ ਦੇਖਣ ਨੂੰ ਮਿਲੂ। ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਚਾਹੇ ਕਿਸੇ ਵੀ ਰਾਜਨੀਤਿਕ ਪਾਰਟੀ ਦਾ, ਸਾਰੀਆਂ ਰਾਜਨੀਤਿਕ ਪਾਰਟੀਆਂ, ਚਾਹੇ ਕੋਈ ਬਿਊਰੋਕ੍ਰੇਸੀ ਆ, ਚਾਹੇ ਕੋਈ ਪੁਲਿਸ ਅਫਸਰ ਆ, ਚਾਹੇ ਕੋਈ ਸਿਵਲ ਦਾ ਅਫਸਰ ਆ, ਚਾਹੇ ਕੋਈ ਪੋਲੀਟੀਸ਼ੀਅਨ ਆ, ਜਿਹੜਾ ਇਹਦੇ 'ਚ ਇਨਵੋਲਵ ਹੋਇਆ ਉਹਦੇ ਖਿਲਾਫ ਠੋਕ ਕੇ ਕਾਰਵਾਈ ਹੋਊਗੀ।
ਚੀਮਾ ਸਾਹਿਬ, 31 ਦਾ ਸਮਾਂ ਨਿਸ਼ਚਿਤ ਕੀਤਾ ਗਿਆ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਜੀ, ਇਸ ਤੋਂ ਬਾਅਦ ਕੋਈ ਨਸ਼ੇ ਦੀ ਕੋਈ ਕਾਰਵਾਈ ਦੀ ਕਿੱਦਾਂ ਦੇ ਐਕਸ਼ਨ ਹੋਣਗੇ?
ਇੱਕ ਮੈਂ ਅਮੈਂਡਮੈਂਟ ਕਰਦਾ, ਸਮਾਂ ਨਿਸ਼ਚਿਤ ਕਿਹਨੂੰ ਕੀਤਾ ਗਿਆ?
ਬਿਲਕੁਲ
ਐਸਐਸਪੀ ਨੂੰ ਦਿੱਤੇ ਪਏ ਨੇ ਆਦੇਸ਼ ਦਿੱਤੇ ਗਏ ਨੇ?
ਨਹੀਂ, ਅਸੀਂ ਉਹ ਆਦੇਸ਼ ਦਿੱਤੇ ਨੇ ਪੁਲਿਸ ਨੂੰ ਕਿ ਬਿਲਕੁਲ ਉਸ ਤੋਂ ਬਾਅਦ ਜਿਹੜੀ ਆ ਤੁਹਾਡੇ ਜਿਹੜਾ ਵੀ ਕੰਸਰਨ ਥਾਣਾ ਹੋਊਗਾ, ਪੁਲਿਸ ਸਟੇਸ਼ਨ ਹੋਊਗਾ, ਜੇ ਉਹਦੇ ਅੰਦਰ ਕੋਈ ਕੇਸ ਪਾਇਆ ਜਾਂਦਾ ਤਾਂ ਉਹਨਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਵੀ ਕਾਰਵਾਈ ਹੋਊ। ਉਹਨਾਂ ਦੀ ਜਿਹੜੀ ਡਿਊਟੀ ਆ ਉਹ ਸਖਤੀ ਦੇ ਨਾਲ ਲਾਈ ਗਈ ਆ।